ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਹੁਤ ਜਾਣਿਆਂ ਦੇ ਮੈਸੇਜ ਆ ਰਹੇ ਸੀ ਤੇ ਅਸੀਂ ਕਿਹਾ ਵੀ ਤੁਹਾਨੂੰ ਪਹਿਲਾਂ ਇਹ ਦੱਸੇ ਦਈਏ ਹਨਾ, ਮਸ਼ੀਨ ਕਿੰਨੇ ਦੀ ਆਈ ਹੈ ਤੇ ਕਿੱਥੋਂ ਲੈ ਕੇ ਆਏ ਆ ਹਨਾ। ਸਾਨੂੰ ਬਹੁਤ ਮੈਸੇਜ, ਕਾਲਾਂ ਬਹੁਤ ਆ ਰਹੀਆਂ ਸੀ ਤੇ ਅਸੀਂ ਉਹ ਦੱਸਣ ਲੱਗੇ ਆ। ਅਸੀਂ ਜਿਹੜੀ ਇਹ ਮਸ਼ੀਨ ਆ ਹਨਾ, ਇਹ ਹੈਗੀ ਆ ਜੀ, ਇਹ ਡਿਜ਼ਾਈਨ ਵੀ ਪਾਉਂਦੀ ਹੈ, ਸਿੱਧੀ ਸਿਲਾਈ ਵੀ ਕਰਦੀ ਹੈ ਹਨਾ, ਜਿਵੇਂ ਆਪਾਂ ਕੱਪੜੇ ਸਿਲਾਈ ਕਰਦੇ ਉੱਦਾਂ ਵੀ ਕਰਦੀ ਹੈ ਤੇ ਡਿਜ਼ਾਈਨਿੰਗ ਵੀ ਕਰਦੀ ਹੈ। ਡਿਜ਼ਾਈਨਿੰਗ ਇਹਦੇ ਵਿੱਚ 37 ਡਿਜ਼ਾਈਨ ਆ ਅਲੱਗ-ਅਲੱਗ ਹਨਾ, ਜਿਹੜੇ ਆਪਾਂ ਅਲੱਗ-ਅਲੱਗ ਤੌਰ 'ਤੇ ਚਾਹੇ ਗਲੇ 'ਤੇ ਕਰ ਸਕਦੇ ਹਾਂ, ਚਾਹੇ ਮੂਹਰੀਆਂ 'ਤੇ ਕਰ ਸਕਦੇ ਹਾਂ, ਕਿਤੇ ਵੀ ਕਰ ਸਕਦੇ ਹਾਂ ਹਨਾ। ਤਿੰਨ ਮਸ਼ੀਨਾਂ ਦਾ ਕੰਮ ਇਹ ਇਕੱਲੀ ਓ ਕਰ ਦਿੰਦੀ ਆ ਹਨਾ, ਕਿਉਂਕਿ ਪੀਕੋ ਵੀ ਕਰਦੀ ਆ ਇਹ, ਰਫੂ ਵੀ ਕਰਦੀ ਆ ਇਹ, ਓਵਰਲੌਕ ਵੀ ਕਰਦੀ ਆ ਇਹ, ਸਟਿਚਿੰਗ ਵੀ ਕਰਦੀ ਆ ਹਨਾ, ਸਾਰਾ ਕੁਝ ਕਰਦੀ ਆ। ਤੇ ਅਸੀਂ ਇਹ ਲਈ ਕਿੱਥੋਂ ਆ, ਇਹ ਵੀ ਬਹੁਤ ਸਵਾਲ ਹਨਾ ਬਹੁਤ ਜਣਿਆਂ ਨੇ, ਕਿਉਂਕਿ ਕਈਆਂ ਨੇ ਲੈਣੀ ਆ ਹਨਾ, ਉਹ ਸਾਨੂੰ ਪੁੱਛਦੇ ਆ ਵੀ ਤੁਸੀਂ ਕਿੱਥੋਂ ਲਈ ਆ ਇਹ। ਅਸੀਂ ਲਈ ਆ ਜੀ ਇਹ ਜੀਰਕਪੁਰ ਤੋਂ ਹਨਾ। ਜੀਰਕਪੁਰ ਹੈਗੇ ਆ ਜੀ ਪ੍ਰਕਾਸ਼ sewing machine ਵਾਲੇ ਆ, ਉਹਨਾਂ ਦਾ ਨੰਬਰ ਤੁਹਾਨੂੰ ਅਸੀਂ ਪਾ ਦਾਂਗੇ ਤੇ ਤੁਸੀਂ ਕਾਲ ਕਰਕੇ ਆਪਣਾ ਜਿਹੜਾ ਕੁਝ ਵੀ ਪੁੱਛਣਾ ਉਹਨਾਂ ਨੂੰ ਪੁੱਛ ਸਕਦੇ ਹੋ ਹਨਾ। ਬਾਕੀ ਡੈਮੋ ਤਾਂ ਪੂਰੀ ਅਸੀਂ ਦੇ ਦਾਂਗੇ ਤੁਹਾਨੂੰ ਵੀ ਕਿਵੇਂ ਕਿਵੇਂ ਇਹ ਕੰਮ ਕਰਦੀ ਆ ਤੇ ਕਿਵੇਂ ਕਿਵੇਂ ਕਿਆ ਕਰਦੀ ਆ, ਸਾਰਾ ਕੁਝ ਦੱਸ ਦਾਂਗੇ। ਤੇ ਦੂਜੀ ਗੱਲ, ਇਹ ਜਿਹੜੀ ਮਸ਼ੀਨ ਆ ਹਨਾ, ਇਹ ਕਈ ਰੇਟਾਂ 'ਚ ਆਉਂਦੀ ਹੈ। ਇਹ ਸ਼ੁਰੂ ਹੋ ਜਾਂਦੀ ਹੈ ਜੀ 10,000 ਤੋਂ। ਲੈਣ ਨੂੰ ਆਪਾਂ ਜਿੰਨੀ ਮਰਜ਼ੀ ਮਹਿੰਗੀ ਲੈ ਲਓ ਹਨਾ, ਇਹ ਤਾਂ 10-10 ਲੱਖ ਤੱਕ ਵੀ ਪਈਆਂ। ਤੇ ਇਹਨਾਂ ਦੇ ਸਾਈਜ਼ ਦਾ ਫਰਕ ਪੈ ਜਾਂਦਾ ਤੇ ਕੰਮ ਦਾ ਫਰਕ ਪੈ ਜਾਂਦਾ ਤੇ ਡਿਜ਼ਾਈਨਿੰਗ ਦਾ ਫਰਕ ਪੈ ਜਾਂਦਾ।
ਡਿਜ਼ਾਈਨਿੰਗ ਦਾ ਫਰਕ ਪੈ ਜਾਂਦਾ।
ਜਿਹੜੀ 10,000 ਵਾਲੀ ਆ ਹਨਾ, ਉਹਦੇ ਵਿੱਚ ਆਹ ਡਿਜ਼ਾਈਨ ਆ ਜਿਹੜੇ ਘੱਟ ਹੈ, ਉਹਦੇ ਵਿੱਚ ਮੇਰੇ ਹਿਸਾਬ ਨਾਲ ਉਹੀ 4, 5, 7, 8 ਇੱਥੇ ਕਿਤੇ ਤੱਕ ਡਿਜ਼ਾਈਨ ਆ ਹਨਾ, ਇੱਥੇ ਤੇ ਸ਼ੁਰੂ ਹੋ ਜਾਂਦਾ ਕੰਮ।
10। ਹਾਂਜੀ, ਜਿੱਦਾਂ ਇੰਨੇ ਕੁ ਹੋਣ।
ਜਿੰਨੇ ਕੁ ਆਪਾਂ ਨੂੰ ਜ਼ਰੂਰੀ ਚਾਹੀਦੇ ਉਨੇ ਕੁ ਡਿਜ਼ਾਈਨ ਉਹਦੇ ਵਿੱਚ ਹੁੰਦੇ ਆ। ਤੇ ਜਿਹੜੀ ਇਹ ਹੈ, ਇਹ ਹੈਗੀ ਆ ਜੀ 15,000 ਦੀ। 15,000 ਦੀ ਇਹਦੇ ਵਿੱਚ 37 ਡਿਜ਼ਾਈਨ ਆ, 37 ਡਿਜ਼ਾਈਨ ਆ। ਤੇ ਜੇ ਆਪਾਂ ਨੇ ਜ਼ਿਆਦਾ ਡਿਜ਼ਾਈਨ ਵਾਲੀ ਲੈਣੀ ਹੈ ਨਾ, ਕੋਈ 100 ਡਿਜ਼ਾਈਨ ਵਾਲੀ ਹੈ, ਕੋਈ 150 ਡਿਜ਼ਾਈਨ ਵਾਲੀ ਹੈ, ਉਹ ਉਨੀ ਮਹਿੰਗੀ ਹੋਈ ਜਾਂਦੀ ਹੈ, ਗਾਹਾਂ ਗਾਹਾਂ ਮਹਿੰਗੀ ਹੋਈ ਜਾਂਦੀ ਹੈ ਹਨਾ। ਜਿੰਨਾ ਗੁੜ ਪਾਉਂਗੇ ਉਨਾ ਮਿੱਠਾ ਹੋਊਗਾ, ਇਹ ਤਾਂ ਆਪਾਂ ਨੂੰ ਪਤਾ ਹੀ ਆ ਹਨਾ। ਤੇ ਆਪਣੇ ਸਾਨੂੰ ਲੱਗਿਆ ਵੀ ਸਾਡੇ ਬਜਟ 'ਚ ਤਾਂ ਇਹੀ ਠੀਕ ਆਉਂਦੀ ਹੈ, ਨਾਲੇ ਕੰਮ ਸਾਰਾ ਇਹਨੇ ਉਹੀ ਕਰ ਦੇਣਾ। ਤੇ ਇਹਦੇ ਵਿੱਚ ਇੱਕ ਤਾਂ ਆ ਜਾਂਦਾ ਜੀ ਆਪਾਂ ਧਾਗਾ ਪਾਉਣੇ ਵਾਲਾ ਹਨਾ, ਧਾਗਾ ਇਹਦੇ ਵਿੱਚ ਪਾਉਣ ਵਾਲਾ ਆਹ ਲੱਗਿਆ ਹੋਇਆ, ਇਹਦੇ ਨਾਲ ਧਾਗਾ ਪੈ ਜਾਂਦਾ। ਤੇ ਦੂਜੀ ਗੱਲ ਇਹਦੇ ਵਿੱਚ ਇੱਕ ਇਹ ਲਾਈਟ ਆ ਜਾਂਦੀ ਹੈ ਹਨਾ। ਇਹ ਲਾਈਟ ਤਾਂ ਲਗਭਗ ਸਾਰੇ ਇਹ 10,000 ਤੋਂ ਸ਼ੁਰੂ ਹੋ ਜਾਂਦੀ ਹੈ ਲਾਈਟ ਤਾਂ ਤੁਹਾਨੂੰ ਮਿਲੂਗੀ ਉਹ ਮਿਲੂਗੀ ਹਨਾ। ਤੁਸੀਂ ਹਨਾ ਉਹਨਾਂ ਨੂੰ ਕਾਲ ਕਰਕੇ ਪੁੱਛ ਸਕਦੇ ਆ ਤੇ ਤੁਸੀਂ ਆਪਣੇ ਬਜਟ ਦੇ ਹਿਸਾਬ ਨਾਲ ਆਪਣੀ ਮਸ਼ੀਨ ਲੈ ਸਕਦੇ ਹੋ। ਜੇ ਸਾਡੀ ਮੰਨੋ ਤਾਂ ਹਨਾ ਆਹ ਬੈਸਟ ਲੱਗਿਆ ਸਾਨੂੰ।
ਹਾਂਜੀ, ਇਹ ਬੈਸਟ ਹੈ ਤੇ ਸਟਿਚਿੰਗ 'ਚ ਵੀ ਬੈਸਟ ਹੈ।
ਹਾਂ,
ਤੇ ਮੈਂ ਸੂਟ ਮਤਲਬ ਜਿੱਦਣ ਦੇ ਅਸੀਂ ਲੈ ਕੇ ਆਏ 2-4 ਦਿਨ ਹੋਏ ਆ, ਮਤਲਬ 2-4 ਦਿਨ ਦੇ ਵਿੱਚ ਵਿੱਚ ਮੈਂ 4 ਸੂਟ ਇਹਦੇ ਤੇ ਬਣਾ ਲਏ।
ਮਤਲਬ ਬਹੁਤ ਵਧੀਆ ਸੂਟ ਵੀ ਸਟਿਚ ਕਰਦੀ ਹੈ ਤੇ ਕੋਈ ਇਹ ਨਹੀਂ ਹੈਗਾ ਵੀ ਹੌਲੀ ਚੱਲਦੀ ਆ ਜਾਂ ਹਿੱਲਦੀ ਆ, ਹਨਾ, ਵੀ ਜਿਵੇਂ ਆਪਾਂ ਕਹਿ ਦਿੰਦੇ ਵੀ ਪੈਰਾਂ ਵਾਲੀ ਹਿੱਲਦੀ ਨਹੀਂ, ਵੀ ਇਹ ਹਿੱਲਦੀ ਹੋਊਗੀ, ਹਨਾ। ਇਹ ਵੀ ਮੈਨੂੰ ਕਾਲ ਆਈ ਸੀਗੀ ਇੱਕ ਮੈਮ ਦੀ ਤੇ ਉਹ ਕਹਿੰਦੇ ਵੀ ਜਿੱਦਾਂ ਆਪਾਂ ਟੇਬਲ ਤੇ ਰੱਖੂਗੇ ਤਾਂ ਹਿੱਲੂਗੀ ਤਾਂ ਨਹੀਂ, ਵੀ ਜਿੱਦਾਂ ਹੌਲੀ ਆ ਇਹ, ਬਿਲਕੁਲ ਹੌਲੀ ਆ ਜੀ ਇਹ। ਤੇ ਮੈਂ ਉਹਨਾਂ ਨੂੰ ਇਹੀ, ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣੀ ਆ ਵੀ ਇਹ ਹਿੱਲਦੀ ਨਹੀਂ ਬਿਲਕੁਲ ਵੀ, ਬਹੁਤ ਵਧੀਆ ਸੂਟ ਸਟਿਚ ਕਰਦੀ ਆ ਤੇ ਇੰਨੀ ਤੇਜ਼ੀ ਨਾਲ ਕਰਦੀ ਆ।
ਇਹਦਾ ਐ ਇੱਦਾਂ ਵੀ ਨਹੀਂ ਹਿਲਦੀ ਇਹ, ਲਓ ਲਓ ਐਂ ਜਿਵੇਂ ਮਰਜ਼ੀ ਵੀ ਹਨਾ ਵੀ ਘਿਸੜ ਕੇ ਇੱਥੇ ਤੱਕ ਆ ਜਾਊਗੀ।
ਤੇ ਆਹ ਸੂਟ
ਇਹ ਇਹਨਾਂ ਦੇ ਥੱਲੇ ਰਬੜਾਂ ਲੱਗੀਆਂ ਹੋਈਆਂ, ਇਹ ਕਿਸੇ ਪਾਸੇ ਨੂੰ ਹਿਲਦੀ ਨਹੀਂ ਹੈਗੀ।
ਹਾਂਜੀ, ਤੇ ਬਾਕੀ ਨਾ ਮੈਂ ਇਹ ਸੂਟ ਤੇ ਵਰਕ ਕੀਤਾ ਏ, ਜਿੱਦਾਂ ਡਿਜ਼ਾਈਨਿੰਗ ਇਹਦੇ ਵਿੱਚ ਦਿੱਤੀ ਹੋਈ ਆ। ਤੇ ਬਾਕੀ ਤੁਸੀਂ ਦੇਖੋ, ਆਹ ਗਲੇ ਦੀ ਡਿਜ਼ਾਈਨਿੰਗ ਕੀਤੀ ਹੈ ਜੀ ਤੇ ਇਹ ਬਾਜੂ ਦੀ ਕੀਤੀ ਆ। ਕਿਸੇ ਵੀ ਤਰ੍ਹਾਂ ਦਾ ਆਪਾਂ ਡਿਜ਼ਾਈਨ ਪਾ ਸਕਦੇ, ਜਿੱਦਾਂ ਆਪਾਂ ਉਰੇ ਲੰਬੀਆਂ ਲੈਸਾਂ ਲਾਉਂਦੇ ਆ, ਹਨਾ, ਤੇ ਆਪਾਂ ਉਰੇ ਡਿਜ਼ਾਈਨਿੰਗ ਵੀ ਕਰ ਸਕਦੇ ਆ, ਜਿਵੇਂ ਹੁਣ ਆਹ ਬਾਜੂ ਤੇ ਕੀਤੀ ਆ।
ਕਿਉਂਕਿ ਬੰਦੇ ਨੂੰ ਆਪ ਆਉਣਾ ਚਾਹੀਦਾ ਡਿਜ਼ਾਈਨ ਜਿੱਧਰ ਨੂੰ ਮਰਜ਼ੀ ਪਾ ਲਾ ਹਨਾ। ਤੇ ਇਹ ਸੂਟ ਸਟਿਚ ਵੀ ਇਸੇ ਮਸ਼ੀਨ ਤੇ ਕਰਿਆ ਹੋਇਆ।
ਹਾਂਜੀ। ਹਾਂਜੀ, ਇਸੀ ਮਸ਼ੀਨ ਤੇ ਕਰ।
ਜਿਹਨੂੰ ਡਾਊਟ ਤਾਂ ਹਨਾ ਵੀ ਇਹ ਸਿੱਧੀਆਂ ਸਲਾਈਆਂ ਨਹੀਂ ਮਾਰਦੀ, ਇਹਦੇ ਪਰ ਆਪਾਂ ਸੂਟ ਨਹੀਂ ਸਟਿਚ ਕਰ ਸਕਦੇ, ਉਹ ਤੁਹਾਡੇ ਸਾਹਮਣੇ ਆ। ਤਾਂ ਦੇਖੋ ਸੂਟ ਸਟਿਚ ਇਹਦੇ ਪਰ ਹੀ ਕਰਿਆ ਤੇ ਆਹ ਡਿਜ਼ਾਈਨ ਤੁਹਾਨੂੰ ਦਿਖਾਤਾ ਹਨਾ। ਕਿਉਂਕਿ ਇਸ ਮਸ਼ੀਨ ਨੂੰ ਲੈਣ ਨੂੰ ਲੋਕ ਡਰਦੇ ਆ ਥੋੜ੍ਹਾ ਜਿਹਾ ਹਨਾ, ਕਿਉਂਕਿ ਸਾਡੇ ਮਨ 'ਚ ਵੀ ਡਾਊਟ ਸੀਗੇ।
ਹਾਂਜੀ।
ਉਹ ਜ਼ਰੂਰੀ ਆ ਹਨਾ ਵੀ ਸਾਰਿਆਂ ਦੇ ਹੀ ਹੋਣਗੇ ਉਹ, ਵੀ ਸਾਰੇ ਹੀ ਸੋਚਦੇ ਹੋਣ ਵੀ ਸਾਡੇ ਕਿਤੇ ਪੈਸੇ ਨਾ ਖਰਾਬ ਹੋ ਜਾਣ, ਸਾਡਾ ਕਿਤੇ ਐਂ ਨਾ ਹੋ ਜਾਏ, ਸਾਡਾ ਕਿਤੇ ਉਂ ਨਾ ਹੋ ਜਾਏ ਹਨਾ। ਮੈਂ ਕਹਿੰਦਾ ਵੀ ਬੇਫਿਕਰ ਹੋ ਕੇ ਤੁਸੀਂ ਮਸ਼ੀਨ ਲੈ ਸਕਦੇ ਆ ਤੇ ਦੂਜੀਆਂ ਮਸ਼ੀਨਾਂ ਨਾਲੋਂ ਬਹੁਤ ਸੌਖੀ ਆ ਚਲਾਉਣੀ, ਕੋਈ ਆਵਾਜ਼ ਨਹੀਂ, ਚਾਹੇ ਕੋਲ ਕੋਈ ਸੁੱਤਾ ਪਿਆ ਰਹੇ ਤੁਹਾਨੂੰ ਐਂ ਨਹੀਂ ਕਹੂਗਾ ਕੋਈ ਵੀ ਮਸ਼ੀਨ ਬੰਦ ਕਰ ਦਿਓ।
ਬਹੁਤ ਜ਼ਿਆਦਾ।
ਜੇ ਦੂਜੀਆਂ ਮਸ਼ੀਨਾਂ ਚੱਲਦੀਆਂ ਹੋਣ ਹਨਾ, ਸੁੱਤਾ ਪਿਆ ਬੰਦਾ ਕਹਿਣ ਲੱਗ ਜਾਂਦਾ ਵੀ ਕਿੱਥੇ ਇਹਨੇ ਪੰਗਾ ਲਿਆ ਕੋਲ, ਵੀ ਤੂੰ ਪਰੇ ਕਰਕੇ ਚਲਾ ਲੈ।
ਹਾਂਜੀ, ਤੇ ਮਤਲਬ ਆਵਾਜ਼ ਤਾਂ ਬਿਲਕੁਲ ਹੀ ਨਹੀਂ ਹੈਗੀ ਦੀਦੀ, ਆਵਾਜ਼ ਬਸ ਓਨੀ ਕੁ ਜਿੰਨੀ ਕੁ ਆਪਣੇ ਆਪਣੇ ਹਿਸਾਬ ਨਾਲ ਵੀ ਜਿੰਨੀ ਕੁ ਆਪਾਂ ਨੂੰ ਸੁਣਦੀ ਹੋਵੇ ਕੋਲ ਬੈਠੇ ਬੰਦੇ ਨੂੰ, ਹਨਾ, ਤੇ ਹੋਰ ਕਿਸੇ ਨੂੰ ਨਹੀਂ ਬਾਹਰ ਸੁਣੂਗੀ ਵੀ ਹਾਂ ਵੀ ਅੰਦਰ ਮਸ਼ੀਨ ਚੱਲਦੀ ਹੈ ਕਮਰੇ 'ਚ, ਹਨਾ, ਜਾਂ ਬਾਹਰ ਚੱਲਦੀ ਕਿਤੇ ਵੀ। ਤੇ ਮਤਲਬ ਸਟਿਚਿੰਗ ਵੀ ਇੰਨੀ ਜ਼ਿਆਦਾ ਵਧੀਆ ਕਰਦੀ ਹੈ ਨਾ, ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਈ। ਮਤਲਬ ਉਹਨਾਂ ਨਾਲੋਂ ਚਲੋ ਪਹਿਲਾਂ ਦੀਆਂ ਆਈਆਂ ਹੋਈਆਂ ਵਧੀਆ, ਉਹ ਵੀ ਕੰਮ ਕਰਦੀਆਂ, ਪਰ ਜਾਣੀ ਜਿਹੜੀ ਹੁਣ ਅਸੀਂ ਇਹ ਚੀਜ਼ ਖਰੀਦੀ ਹੈ, ਇਹ ਸਭ ਤੋਂ ਬੈਸਟ ਹੈ ਜੀ। ਸਿਲਾਈ 'ਚ ਤਾਂ ਸਭ ਤੋਂ ਜ਼ਿਆਦਾ ਹੀ ਹੈ ਜੀ, ਕਿਉਂਕਿ ਆਏਂ ਆ ਨਾ, ਕਈ ਵਾਰੀ ਹੁੰਦਾ ਗਲੇ 'ਤੇ ਡਿਜ਼ਾਇਨਿੰਗ ਹੁੰਦੀ ਆ, ਹਨਾ, ਬਾਜੂ 'ਤੇ ਨਹੀਂ ਹੁੰਦੀ, ਮਤਲਬ ਗਲੇ 'ਤੇ ਵਰਕ ਹੋਇਆ ਹੁੰਦਾ, ਬਾਜੂ 'ਤੇ ਨਹੀਂ ਹੁੰਦਾ, ਤਾਂ ਆਪਾਂ ਬਾਜੂ 'ਤੇ ਡਿਜ਼ਾਇਨਿੰਗ ਅਗਲੇ ਨੂੰ ਕਰਕੇ ਦੇ ਸਕਦੇ ਹਾਂ, ਠੀਕ ਹੈ ਜੀ। ਤੇ ਬਾਕੀ ਮੈਂ ਤੁਹਾਨੂੰ ਇੱਕ ਹੈਵੀ ਸੂਟ ਵੀ ਦਿਖਾ ਦਿੰਦੀ, ਜਿਹੜਾ ਹੈਵੀ ਸੂਟ ਇਹ ਮਸ਼ੀਨ 'ਤੇ ਹੀ ਬਣਾਇਆ ਜੀ ਮੈਂ, ਤੇ ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਦੋਸਤੋ ਆਹ ਦੇਖੋ, ਤੇ ਇਹ ਹੈਵੀ ਸੂਟ ਹੈ, ਇਹ ਵੀ ਮੈਂ ਇਹਦੇ 'ਤੇ ਹੀ ਸਟਿਚ ਕੀਤਾ। ਤੇ ਤੁਸੀਂ ਦੇਖ ਸਕਦੇ ਆ ਇਹ ਕੱਪੜੇ ਤੇ ਵੀ ਮਸ਼ੀਨ ਬਹੁਤ ਵਧੀਆ ਚੱਲਦੀ ਹੈ ਤੇ ਫਿਨਿਸ਼ਿੰਗ ਦੇਖੋ, ਸਭ ਤੋਂ ਜ਼ਿਆਦਾ ਫਿਨਿਸ਼ਿੰਗ ਆ ਰਹੀ ਹੈ ਕੱਪੜੇ ਤੇ ਬਹੁਤ ਜ਼ਿਆਦਾ।
ਕਿਉਂਕਿ ਜਿੰਨੇ ਵੀ ਸਾਨੂੰ ਹੁਣ ਤੱਕ ਕਾਲ ਕਰੀ ਆ ਹਨਾ, ਜਿੰਨਿਆਂ ਜਣਿਆਂ ਨੇ, ਉਹ ਸਾਰੇ ਇਹੀ ਚੀਜ਼ ਤੋਂ ਡਰਦੇ ਆ ਵੀ ਇਹਦੇ ਪਰ ਵੀ ਜ਼ਿਆਦਾ ਕੰਮ ਨਹੀਂ ਕਰ ਸਕਦੀ ਇਹ, ਵੀ ਨਾ ਇਹਦੇ ਪਰ ਸਟਿਚਿੰਗ ਹਨਾ, ਜਿਵੇਂ ਆਹ ਹੈਵੀ ਸੂਟ ਆ ਇਹਦੇ ਪਰ ਨਹੀਂ ਕਰ ਸਕਦੇ ਆਪਾਂ।
ਹਾਂਜੀ। ਹਾਂਜੀ।
ਤਾਂ ਉਹ ਉਹਨਾਂ ਦੇ ਸਾਰੇ ਅਸੀਂ ਗਿਲੇ ਸ਼ਿਕਵੇ ਦੂਰ ਕਰਨ ਲੱਗੇ ਆ ਹਨਾ, ਵੀ ਕੋਈ ਚੱਕਰ ਨਹੀਂ ਹੈਗਾ, ਜਿਵੇਂ ਮਰਜ਼ੀ ਸਟਿਚਿੰਗ ਕਰੋ, ਜਿੱਧਰ ਨੂੰ ਮਰਜ਼ੀ ਕਰੋ, ਜਿੱਧਰ ਨੂੰ ਮਰਜ਼ੀ ਡਿਜ਼ਾਈਨ ਪਾਓ। ਤੇ ਬਾਕੀ ਦੋਸਤੋ, ਕੋਈ ਡਰਨੇ ਵਾਲੀ ਗੱਲ ਨਹੀਂ ਹੈਗੀ। ਜੇ ਕਿਸੇ ਦੇ ਮਨ 'ਚ ਕੋਈ ਵੀ ਡਾਊਟ ਆ ਤਾਂ ਸਾਨੂੰ ਕਦੇ ਵੀ ਹਨਾ, ਜਦੋਂ ਮਰਜ਼ੀ ਸਾਨੂੰ ਕਾਲ ਕਰਕੇ ਸਾਨੂੰ ਪੁੱਛ ਸਕਦਾ। ਸਾਡਾ ਨੰਬਰ ਵੀਡੀਓਜ਼ ਤੇ ਪਾਇਆ ਹੀ ਹੁੰਦਾ ਹਨਾ, ਕਿਤੇ ਤੇ ਵੀ ਕਰ ਸਕਦਾ, ਪੇਜ ਤੇ ਵੀ ਨੰਬਰ ਹੈਗਾ, ਸਾਰੇ ਕਿਤੇ ਸਾਡਾ ਨੰਬਰ ਹੈਗਾ, ਸਾਨੂੰ ਫੋਨ ਕਰਕੇ ਪੁੱਛ ਸਕਦਾ। ਬਾਕੀ ਤੁਹਾਨੂੰ ਅਗਲੀ ਵੀਡੀਓ 'ਚ ਅਸੀਂ ਸਾਰਾ ਕੁਝ ਦੱਸਾਂਗੇ, ਇਹਦੀ ਡੈਮੋ ਵੀ ਦਵਾਂਗੇ ਹਨਾ, ਵੀ ਕਿੱਥੋਂ ਕਿਹੜਾ ਫੰਕਸ਼ਨ ਕਿਆ ਕੰਮ ਕਰਦਾ, ਕਿਵੇਂ ਇਹ ਚਾਲੂ ਹੁੰਦੀ ਹੈ, ਕਿਵੇਂ ਇਹਦੇ ਡਿਜ਼ਾਈਨ ਕੰਮ ਕਰਦੇ ਆ, ਜਿਵੇਂ ਆਹ ਬਦਲ ਕਿਵੇਂ ਹੁੰਦੇ ਆ, ਸਾਰਾ ਕੁਝ ਦੱਸਾਂਗੇ। ਤੇ ਅਗਲੀ ਵੀਡੀਓ ਜ਼ਰੂਰ ਦੇਖਿਓ। ਬਾਕੀ ਕੋਈ ਵੀ ਪ੍ਰੋਬਲਮ ਹੋਈ ਤਾਂ ਸਾਨੂੰ ਕਾਲ ਕਰ ਸਕਦੇ ਹੋ ਤੁਸੀਂ। ਬਾਕੀ ਉਹਨਾਂ ਦਾ ਨੰਬਰ ਸਕਰੀਨ ਤੇ ਪਾਇਆ ਹੋਇਆ ਜਿਨ੍ਹਾਂ ਤੋਂ ਅਸੀਂ ਇਹ ਲਈ ਆ, ਤੁਸੀਂ ਲੈ ਸਕਦੇ ਹੋ ਜਾ ਕੇ ਆਪਣੇ ਬਜਟ ਦੇ ਹਿਸਾਬ ਨਾਲ। ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।